ਪੰਜਾਬ ਦੇ ਲੋਕੋ ਅਸਲ ਤੁਸੀਂ ਛੱਤਰਾਂ ਦੇ ਲੈ ਕੇ ਉਹਦੇ ਛੱਤਰ ਥੋੜੇ ਪਏ ਵੀ ਰਹੇ ਆ ਥੋੜੇ ਪੈਣੇ ਵੀ ਚਾਹੀਦੇ ਆ ਆ ਪਹਿਲਾਂ ਥੋੜੇ ਛੱਤਰ ਪੈਂਦੇ ਮੈਂ ਅੱਜ ਦਿਖਾਉਣਿਆ ਤਾਇਆ ਦਾ ਛੱਤਰ ਪਏ ਆ ਜਿਹੜੇ ਅੱਜ ਪੰਜਾਬ ਦੇ ਵਿੱਚ ਆਹ ਦੇਖਿਓ ਬਣਾ ਜਾਂ ਨਾ ਸੰਦਾ ਧੱਕਾ ਖਾੜੇ ਬੰਦਿਆਂ ਦੇ ਡਾਂਗਾ ਮਰ ਗਿਆ ਕੱਪੜੇ ਪਾੜੇ ਆ ਦੇਖੋ ਇਹ ਕਹਿੰਦੇ ਆ ਧਰਨਾਗਰੀ ਪਹਿਣੇ ਕਾ ਫੇਰ ਪਾਲੀਪੁਲੀ ਚਾਹਾਂਗੇ ਉਹ ਆਪਣੇ ਪੰਨੇ ਦੇ ਡਾਂਗਾ ਮਾਰੀਏ ਮੈਂ ਕਿਉਂ ਕਿਹਾ ਕਿ ਪੰਜਾਬੀਓ ਤੁਸੀਂ ਛਤਰਾਂ ਦੇ ਲਾਇਕ ਹੋ ਛਤਰ ਤੁਹਾਡੇ ਪਹਿਣੇ ਚਾਹੀਦੇ ਆ ਇਹ ਅੱਜ ਖਾੜੇ ਪਿੰਡ ਦੀ ਘਟਨਾ ਖਾੜਾ ਪਿੰਡ ਜ਼ਿਲ੍ਹਾ ਲੁਧਿਆਣਾ ਨੇੜੇ ਜਗਰਾਉਂ ਦੇ ਕੋਲੇ ਜਿੱਥੇ ਕਿ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀਆਂ ਹਜ਼ਾਰਾਂ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਲੱਗੀਆਂ ਤੇ ਪੰਜਾਬ ਦਾ ਪਾਣੀ ਜ਼ਹਿਰੀਲਾ ਕਰਤਾ ਲੋਕ ਮਾਰਤੇ ਧਰਤੀ ਸਾਰੀ ਜ਼ਹਿਰੀਲੀ ਕਰਤੀ ਸਾਰਾ ਪਾਣੀ ਜ਼ਹਿਰ ਬਣਾਤਾ ਪਿੰਡਾਂ ਦੇ ਵਿੱਚ ਤਰਾਤਰਾਂ ਹੋਈ ਪਈ ਐ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਪਿੰਡਾਂ ਦਾ ਪਾਣੀ ਧਰਤੀ ਹੇਠਲਾ ਪੀਣ ਯੋਗ ਨਹੀਂ ਰਿਹਾ ਦਰਿਆਵਾਂ ਦਾ ਪਾਣੀ ਕੈਮੀਕਲ ਪਾ ਕੇ ਜ਼ਹਿਰ ਬਣਾਤਾ ਉਹਦੇ ਖਿਲਾਫ ਅਖਾੜੇ ਦੇ ਵਿੱਚ ਲੋਕਾਂ ਨੇ ਧਰਨਾ ਲਾਇਆ ਸੀ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ ਅੱਜ ਪੁਲਿਸ ਨੇ ਡਾਂਗਾ ਨਾ ਕੁੱਟਿਆ ਤੇ ਧੱਕੇ ਨਾਲੇ ਸਰਕਾਰ ਫੈਕਟਰੀ ਲਾ ਰਹੀ ਆ ਮੈਂ ਕਿਉਂ ਕਿਹਾ ਵੀ ਤੁਸੀਂ ਛਤਰਾ ਦੇ ਲਾਇਕ ਹੋ ਛਤਰਾ ਦੇ ਲਾਇਕ ਮਿਸ ਕਰਕੇ ਕਿਹਾ ਜਿੱਦੇ ਅਸੀਂ ਪਿੱਟਦੇ ਆ ਕਲਪਦੇ ਆ ਸਾਨੂੰ ਕੈ ਸਾਲ ਹੋ ਗਏ ਵੀ ਆ ਜਾਓ ਲੋਕੋ ਬੁੱਢੇ ਦਰਿਆ ਰਾਹੀਂ ਤੁਹਾਡਾ ਸਾਰਾ ਪਾਣੀ ਜ਼ਹਿਰ ਬਣਾਤਾ ਰਾਜਸਥਾਨ ਤੱਕ ਦੇ ਲੋਕ ਮਾਰਦੇ ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ ਕਾਲੇ ਪੀਲੇ ਨਾਲ ਜਾਂਉਂਦੇ ਜਵਾਕਾਂ ਨੂੰ ਤੁਹਾਡਾ ਨੂੰ ਕੈਂਸਰ ਹੋਣ ਲੱਗ ਗਏ ਅਸੀਂ ਲੁਧਿਆਣੇ ਇਕੱਠ ਰੱਖਿਆ ਤੁਸੀਂ ਘਰੇ ਬੈਠੇ ਰਹੇ ਦੋ ਇਕੱਠ ਰੱਖੇ ਪਹਿਲਾ 24 ਅਗਸਤ ਨੂੰ ਫਿਰ 3 ਦਸੰਬਰ ਨੂੰ ਬੰਦ ਮਾਰਨ ਦਾ ਤੁਸੀਂ ਕੁੰਡੇ ਲਾਇਕਾਂ ਚ ਬੈਠੇ ਰਹੇ ਤਾਂਸ਼ਾਂ ਕੁੱਟੀ ਗਏ ਬੈਠੇ ਸੱਥਾਂ ਚ ਗੱਲਾਂ ਮਾਰੀ ਗਏ ਤਮਾਸ਼ਾ ਦੇਖੀ ਗਏ ਤੁਸੀਂ ਮਰਨਾ ਹੀ ਮਰਨਾ ਹੈ ਤਮਾਸ਼ੀਨ ਜਿਹੜੇ ਹੋ ਜਾਣ ਨਾ ਲੋਕ ਉਹ ਮਰਦੇ ਹੀ ਹੁੰਦੇ ਆ ਤੁਸੀਂ ਤਮਾਸ਼ੀਨ ਨੂੰ ਤਮਾਸ਼ਾ ਦੇਖ ਲਿਓ ਵੀ ਉੱਥੇ ਫੈਕਟਰੀ ਲੱਗ ਗਈ ਅਸੀਂ ਕੀ ਲੈਣਾ ਉੱਥੇ ਲੱਗ ਗਈ ਅਸੀਂ ਕੀ ਲੈਣਾ ਸਤਲੋ ਜ਼ਹਿਰੀਲਾ ਕਰਤਾ ਸੀ ਕੀ ਲੈਣਾ ਰਾਵੀ ਗੰਦਾ ਕਰਤਾ ਅਬਿਆਸ ਗੰਦਾ ਕਰਤਾ ਸੀ ਕਿ ਲੈਣਾ ਫਲਾਨੇ ਜ਼ਿਲ੍ਹੇ 'ਚ ਕੰਮ ਹੋ ਗਿਆ ਸੀ ਕਿ ਲੈਣਾ ਇਹ ਸੋਡੇ ਥਾਂ ਥਾਂ ਧਰਤੀ ਦਾ ਸਾਰਾ ਪੁੱਤਨ ਜ਼ਹਿਿਲਾ ਕਰਤਾ ਕਿਤੇ ਪੰਜਾਬ ਦਾ ਪਾਣੀ ਪੀਣ ਜੋ ਛੱਡਿਆ ਨਹੀਂ ਸਾਡਾ ਮਿੱਤਰ ਸੁਖ ਮੁੰਡਾ ਜਗਰਾਉਂ ਤੋਂ ਤੜਕੇ 4 ਵਜੇ ਲੈ ਗਈ ਚੱਕ ਕੇ ਪੁਲਿਸ ਨੂੰ ਅੱਜ 2 250 ਬੰਦਾ ਪੁਲਿਸ ਨੇ ਫੜਿਆ ਅਪਵੰਸਿਆਂ ਸ਼ਰਮ ਕਰਨ ਵਾਲੀ ਮੋਟੀ ਜਰਾ ਕੱਲ ਨੂੰ ਹੱਥ ਮਾਰ ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ ਸਦਾ ਨਹੀਂ ਬਾਗੀ ਬੁਲਬੁਲ ਬੋਲਣੀਆਂ ਸਦਾ ਨਹੀਂ ਹੁਕਮ ਚਲਣੇ ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਂਗ ਵਾਲੇ ਤੇ ਜਾ ਰਿਹਾ ਰਹਿਲਾ ਪੈਣੀ ਫਾਜ਼ਿਲ ਕਾ ਹਬੋਰ ਮਲੋੜ ਦੇ ਪਿੰਡਾਂ ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ ਕੈਮੀਕਲ ਪਾ ਤੇ ਜ਼ਹਿਰਾਂ ਪਾਤੀਆਂ ਡੈਗ ਇੰਡਸਟਰੀਆਂ ਨੇ ਇਲੈਕਟ੍ਰੋ ਇੰਡਸਟਰੀਆਂ ਨੇ ਹੁਣ ਤੂੰ ਉਹਨਾਂ ਕਾਰਪੇਟਾਂ ਦੇ ਨਾਲ ਉਹਨਾਂ ਘਰਾਂ ਨਾਲ ਆ ਕੇ ਖੜ ਗਿਆ ਤੇ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ ਪੁਲਿਸ ਤੋਂ ਲੋਕਾਂ ਨੂੰ ਘਟਾ ਰਿਹਾ ਹੈ ਤੇ ਤੂੰ ਕ리스 ਕਰਾ ਰਿਹਾ ਹੈ ਫੈਕਟਰੀਆਂ ਲਵਾ ਰਿਹਾ ਹੈ ਮੁਸਕਾਬਾਦ ਅਖਾੜਾ ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਰੂੜਿਆਂ ਵਾਲੇ ਪਿੰਡ ਅਸੀਂ ਗਏ ਸਾਰਾ ਪਿੰਡ ਮਾਰਿਆ ਪਰ ਪਾਣਾ ਜਿਹੜੀ ਗੱਤਾ ਮਨ ਲੱਗੀ ਹੋਈ ਆ ਹੋਰ ਸੁਣ ਲੋ ਕਰਤੂਤ ਇਹਨਾਂ ਦੀ ਤੁਸੀਂ ਘਰਾਂ ਦੇ ਵਿੱਚ ਨਾ ਤੁਸੀਂ ਤੁਸੀਂ ਯਾਦ ਰੱਖੋ ਰੀਂਗ ਰੀਂਗ ਕੇ ਮਰਨਾ ਆ ਯਹਰਾ ਪੀ ਕੇ ਆ ਨਵਾਂ ਪੰਜ ਘਟਣ ਜਾ ਰਿਹਾ ਭਵੰਤਮਾਨ ਹੋਰ ਸੁਣ ਲੋ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘਟੋ ਘਟ 200 ਏਕੜ ਦੇ ਵਿੱਚ ਜਿਹੜੀ ਪੇਪਰ ਮਿਲ ਆ ਉਹ ਲੱਗ ਰਹੀ ਹੈ ਜਿਹੜੀ ਲਾਸ ਸ਼੍ਰੇਣੀ ਚ ਹੈ ਪੇਪਰ ਮਿਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ ਕੈਮੀਕਲ ਪਾਉਂਦੀ ਹੈ ਉਹ ਇੰਡਸਟਰੀ ਉਹ ਕਾਰਖਾਨਾ 200 ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਤੇਰੀ ਨੀਲੋਂ ਵਾਲੀ ਨਹਿਰ ਹੈ ਉਦੋਂ 250 ਮੀਟਰ ਦੂਰ ਵਿਚਾਲੇ 200 ਏਕੜ ਪੈੜੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਵੰਸਿਆਂ ਉੱਥੇ ਬੰਝ ਗੱਡ ਰਿਹਾ ਹੈ ਪਹਿਲਾਂ ਵਾਲੀਆਂ ਇੰਡਸਟਰੀਆਂ ਨੂੰ ਉਹਨਾਂ ਨੂੰ ਬੰਦਦਾ ਕੀ ਕਰਨਾ ਹੈ ਉਹਨਾਂ ਦਾ ਕੈਮੀਕਲ ਦਾ ਕੀ ਰੋਕਣਾ ਹੈ ਆ ਰਹਿੰਦਾ ਖੁੰਦਾ ਨਵੇਂ ਬੰਝ ਹੋਰ ਗੱਡ ਰਹੇ ਆ 60 ਪਿੰਡਾਂ ਦੀਆਂ ਪੰਚਾਇਤਾਂ ਨੇ ਉਥੇ ਮਤੇ ਪਾ ਕੇ ਦਿੱਤੇ ਆ 60 ਪਿੰਡਾਂ ਦੀਆਂ ਪੰਚਾਇਤਾਂ ਬਲਵੀਰਸਾ ਸੀਚਾਲ ਨੂੰ ਮਿਲੀਆਂ ਹੈ ਬੀ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰਦੇ ਹੋਗੇ ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰਦੇ ਹੋ ਨਵਾਂ ਗੰਦ ਹੋਰ ਪਾਉਣ ਲੱਗਿਆ ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ ਪੇਪਰ ਮਿੱਲ ਚਮਕੌਰ ਸਾਹਿਬ ਦੇ ਕੋਲੇ ਜਿਹੜਾ ਪਿੰਡ ਆ ਤੁਸੀਂ ਬੀੜ ਗੁਰੂ ਘਰ ਜਨ ਸਾਹਿਬ ਬਿਲਕੁਲ ਉੱਥੇ ਕੱਟ ਰੱਖਿਆ ਗਿਆ ਕੱਲ ਨੂੰ 27 ਤਰੀਕ ਨੂੰ ਬੀੜ ਗੁਰੂ ਘਰ ਆ ਬੀੜ ਗੁਰੂ ਜਨ ਸਾਹਿਬ ਗੁਰੂ ਘਰ ਆ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਵੱਡੇ ਦਰਿਆ ਦੇ ਕੋਲੇ ਨੀਲੋਂ ਵਾਲੀ ਨਹਿਰ ਦੇ ਉੱਤੇ ਕੋਲੇ ਉੱਥੇ ਕੱਲ ਨੂੰ ਵੱਡਾ ਇਕੱਠ ਰੱਖਿਆ ਗਿਆ ਪੰਜਾਬ ਦੇ ਲੋਕੋ ਜੇ ਆਪਾਂ ਨਸਲਾਂ ਬਚਾਉਣੀਆਂ ਓਏ ਆਪਣਾ ਪਾਣੀ ਬਚਾਉਣਾ ਇਹ ਨਾ ਸੋਚੋ ਇਹ ਚਮਕੌਰ ਸਾਹਿਬ ਆ ਰੋਪੜ ਐ ਇਹ ਲੁਧਿਆਣਾ ਐ ਇਹ ਪਟਿਆਲਾ ਐ ਬਰਨਾਲਾ ਓਏ ਕੋਸ਼ਿਸ਼ ਕੀਤਾ ਉਹ ਵੀ ਧਰਤੀ ਦਾ ਪਾਣੀ ਥਾਂ ਥਾਂ ਤੇ ਆ ਕੇ ਫਿਲਟਰ ਕਰਾਉਣੀਆਂ ਸ਼ੁਰੂ ਕਰਤੀਆਂ ਕਹਿੰਦੇ ਅਸੀਂ ਐਤਾ ਜੀ ਆ ਲਾ ਰਹੇ ਹਾਂ ਜੀ ਦੂਜੀਆਂ ਅਪਣਾਇਆ ਕਰਾਂਗੇ ਜੀ ਇੱਥੇ ਅਸੀਂ ਆਪ ਇਹਦਾ ਕਿਨਾ ਲੈਂਦੇ ਆ ਕਿਹੜੀ ਫੈਕਟਰੀ ਕੀ ਕਹਿੰਦੇ ਹੁੰਦੇ ਆ ਇਹ ਬਹਾਨਾ ਉਹਦਾ ਬਣਾ ਦਿੰਦੇ ਆ ਮੁੜ ਕੇ ਚੱਕ ਕੇ ਕੈਮੀਕਲ ਵਾਲੀ ਲਾ ਦਿੰਦੇ ਆ ਆ ਜਿੱਦਿਆਂ ਨੀ ਕੰਦਾ ਕੱਢ ਦਿੰਦੇ ਆ ਉੱਥੇ 20 20 ਫੁੱਟ ਉੱਚੀਆਂ ਉੱਥੇ ਕਿਹੜਾ ਕਿਹਨੂੰ ਵੜ ਦਿੰਦੇ ਆ ਇਹ ਸੋ ਮੈਂ ਅਪੀਲ ਕਰਦਾ ਅਸੀਂ ਕੱਲ ਨੂੰ ਪਹੁੰਚ ਰਹੇ ਆ ਸਾਡੀ ਸਮੁੱਚੀ ਟੀਮ ਪਹੁੰਚ ਰਹੀ ਹੈ ਚਮਕੌਰ ਸਾਹਿਬ ਦੇ ਕੋਲੇ ਗੁਰੂ ਘਰ ਦੇ ਵਿੱਚ ਗੁਰੂ ਘਰ ਦਾ ਨਾਂ ਹੈਗਾ ਬੀੜ ਗੁਰੂ ਜੰਨ ਸਾਹਿਬ ਗੁਰੂ ਘਰ ਹੈ ਉੱਥੇ ਪਹੁੰਚ ਰਹੇ ਹਾਂ ਸਮਾਂ 10 ਵਜੇ ਆ 30 ਤਰੀਕ ਨੂੰ 30 ਅਪ੍ਰੈਲ ਨੂੰ ਉੱਥੇ ਪਬਲਿਕ ਹੀਅਰਿੰਗ ਹੋ ਰਹੀ ਆ ਲੋਕਾਂ ਦੀ ਗੱਲ ਬਾਤ ਸੁਣ ਲਈ ਆ ਰਹੀ ਆ ਉੱਥੇ ਸਰਕਾਰ ਵੀ ਦੱਸੋ ਲੱਗਣੀ ਚਾਹੀਦੀ ਏ ਕਿ ਨਹੀਂ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਮੈਂ ਕੱਲੇ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ ਥੋੜਾ ਸਾਰਾ ਪਾਣੀ ਜ਼ਹਿਰ ਕਰਤਾ ਯਾਰ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਹਸਪਤਾਲਾਂ ਚ ਹਸਪਤਾਲ ਭਰੇ ਪਏ ਆ ਬਿਲਕਦੇ ਲੋਕ ਬੈੱਡਾਂ ਤੇ ਪਏ ਪਰ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਅਖਾੜੇ ਅੱਜ ਜੋ ਹੋਇਆ ਇਹਨਾਂ ਨੇ ਕਰਤੂਤ ਕੀਤੀ ਆ ਜੋ ਪੁਲਿਸ ਨੇ ਡਾਂਗਾ ਮਾਰਿਆ ਲੋਕਾਂ ਦੇ ਲੀੜੇ ਪਾੜੇ ਬੁੜੀਆਂ ਨੂੰ ਫੜ ਕੇ ਦੁੱਤਾਂ ਤੋਂ ਘ੍ਰਿਸਿਆ ਗਿਆ ਉਹ ਲੋਕ ਲੜ ਰਹੇ ਆ ਕਿ ਅਸੀਂ ਇਹ ਜ਼ਹਿਰ ਵਾਲੀ ਫੈਕਟਰੀ ਨਹੀਂ ਲੱਗਣ ਦੇਣੀ ਤੱਕੇ ਨਾ ਡੰਡੇ ਦੇ ਜ਼ੋਰ ਤੇ ਪੁਲਿਸ ਦਾ ਕੁਟਕਟਾਪਾ ਕਰਕੇ ਭੰਤ ਮਾਲਕਾਂ ਨਹੀਂ ਇੱਚੀ ਲਾਵਾਂਗੇ ਕਿੰਨਾ ਚਿਰ ਡੁੱਢਸਾਰ ਰਹਿ ਗਿਆ ਆ ਦੂਜੇ ਵੀ ਸਾਰੇ ਚੁੱਪ ਆ ਖੋਤੀ ਜਾਲੀ ਕਾਂਗਰਸੀ ਬਾਦਲ ਦੂਜੇ ਤੀਜੇ ਸਭ ਚੁੱਪ ਆ ਸਾਰੇ ਇਹਨਾਂ ਕਾਰਖਾਨਿਆਂ ਵਾਲੇ ਨਾਲ ਖੜ ਜਾਂਦੇ ਆ ਕਿਉਂ? ਕਿਢਾਵਾ ਇਹ ਸਾਰਿਆਂ ਨੂੰ ਝਟਾਉਂਦੇ ਆ। ਸੋ ਭਰਾਵੋ ਅਪੀਲ ਆ ਪੰਜਾਬ ਦੇ ਲੋਕੋ ਆਪਣੇ ਲੋਕਾਂ ਨਾਲ ਖੜੋ ਇਹ ਵਾਰੀ ਸੋਡੀ ਵੀ ਆਉਣੀ ਐ। ਇਹ ਮਤ ਸੋਚਿਓ ਵੀ ਅੱਗ ਇਹ ਕਿਸੇ ਦੂਰ ਡਰੇਡੇ ਲੱਗੀ ਐ, ਕਿਸੇ ਗਵਾਂਢੀ ਦੇ ਲੱਗੀ ਐ। ਇਹ ਅੱਗ ਛੋਡੇ ਘਰਾਂ ਤੱਕ ਪਹੁੰਚਣੀ ਆ ਉਸੇ ਛੋਡੇ ਘਰਾਂ ਤੱਕ ਆਉਣਾ। ਆਪੋ ਆਪਣਾ ਪਾਣੀ ਟੈਸਟ ਕਰਾ ਲਓ। ਤੁਹਾਡਾ ਸਾਰਾ ਪਾਣੀ ਜ਼ਹਿਰ ਬਣ ਚੁੱਕਿਆ। ਨਾ ਪੀਣ ਯੋਗ ਐ, ਨਾ ਨਹਾਉਣ ਯੋਗ ਐ, ਨਾ ਫਸਲਾਂ ਨੂੰ ਲਾਉਣ ਯੋਗ ਐ। ਨਾ ਪਸ਼ੂਆਂ ਦੇ ਪੀਣ ਜੋਗ ਹੈ ਨਾ ਪੰਛੀਆਂ ਦੇ ਪੀਣ ਜੋਗ ਹੈ ਕਿਸੇ ਜੋਗ ਪਾਣੀ ਰਿਹਾ ਨਹੀਂ ਪੰਜਾਬ ਦਾ ਐਨਾ پاک ਪਵਿੱਤਰ ਸ਼ੁੱਧ ਪਾਣੀ ਪਾਣੀ ਪੀ ਕੇ ਸੇਤਾ ਬਣ ਜਾਂਦੀਆਂ ਸੀ ਅੱਜ ਉਹ ਪਾਣੀ ਸਾਨੂੰ ਜ਼ਹਿਰਾਂ ਪਾ ਕੇ ਉਹ ਪਾਣੀ ਸਾਨੂੰ ਕੈਂਸਰ ਕਾਲੇ ਪੀੜੇ ਟੀਵੀ ਜਵਾਕ ਪੈਦਾ ਹੁਣ ਹਟ ਕੇ ਛੋਡੇ ਟੀਕੇ ਨਾਲ ਜਵਾਕ ਲੈਣ ਲੱਗ ਗਏ ਯਾਰ ਕਦੋਂ ਉੱਠੋਗੇ ਬਈ ਸੋ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਆ ਖਾੜੇ ਵਾਲਿਆਂ ਦੇ ਸਾਥ ਦਿਓ ਜਿਹੜੇ ਖਾੜੇ ਅੱਜ ਘਟਨਾ ਹੋਈ ਆ ਔਰ ਸਰੇ ਕੁੱਟਿਆ ਫੈਕਟਰੀ ਦੇ ਖਿਲਾਫ ਲੋਕਾਂ ਦਾ ਪ੍ਰੋਜੈਕਸ਼ਨ ਜਿਹੜੇ ਕਰ ਰਹੇ ਸੀ ਲੋਕ ਤੇ ਕੱਲ ਨੂੰ 27 ਤਰੀਕ ਨੂੰ ਗੁਰੂ ਘਰ ਬੀੜ ਸਾਹਿਬ ਬੀੜ ਗੁਰੂ ਜੰਡ ਸਾਹਿਬ ਬੀੜ ਗੁਰੂ ਜੰਡ ਸਾਹਿਬ ਚਮਕੌਰ ਸਾਹਿਬ ਦੇ ਨੇੜੇ ਜਿੱਥੇ ਬੁੱਢੇ ਦਰਿਆ ਦੇ ਉੱਤੇ 200 ਏਕੜ ਜ਼ਮੀਨ ਅਕਵਾਇਰ ਕਰਕੇ ਏਸ਼ੀਆ ਦੀ ਸਭ ਤੋਂ ਵੱਡੀ ਇੰਡਸਟਰੀ ਲਾਉਣ ਜਾ ਰਹੇ ਨੇ ਉਹ ਵੀ ਪੇਪਰ ਮਿੱਲ ਜਿਹੜੀ ਲਾਲ ਸ਼੍ਰੇਣੀ ਚਾਹੁੰਦੀ ਹੈ ਰੈੱਡ ਜਿਹੜੀ ਲਾਲ ਜੋਨ ਚਾਹੁੰਦੀ ਹੈ ਜਿਹਦੇ ਸਭ ਤੋਂ ਜ਼ਿਆਦਾ ਕੈਮੀਕਲ ਜ਼ਹਿਰ ਪਾਉਂਦੀ ਹੈ ਉਹ ਫੈਕਟਰੀ ਉਸ ਧਰਤੀ ਤੇ ਲਾ ਕੇ ਤੇ ਸਾਰਾ ਗੰਦ ਸਾਰਾ ਜ਼ਹਿਰ ਬੁੱਡੇ ਦਰਿਆ 'ਚ ਵੀ ਪਾਉਣਗੇ ਤੇ ਨਾਲ ਜਿਹੜੀ ਨੀਲੋਆਲੀ ਨਹਿਰ ਹੈ ਉਹ 'ਚ ਵੀ ਪਊਗਾ ਜਿਹੜੀ ਨੀਲੋਆਲੀ ਨਹਿਰ ਆਉਂਦੀ ਹੈ ਰੋਪੜ ਤੋਂ ਤੇ ਅੱਗੇ ਦਰਿਆ ਹੁੰਦਾ ਨਹਿਰਾਂ ਆ ਬਰਿੰਡੇ ਦੀ ਮੇਰੀ ਉਹਦੇ ਵਿੱਚੋਂ ਨਿਕਲ ਕੇ ਆਉਂਦੀ ਹੈ ਇਹ ਮੇਰਾ ਪਿੰਡ ਵੀ ਸੁਨੈਰ ਦੇ ਉੱਤੇ ਹੀ ਹੈ ਇਹ ਨਾ ਸੋਚੋ ਬਰਿੰਡੇ ਵਾਲਿਓ ਮਾਨਸਾ ਵਾਲਿਓ ਸਰੂਰ ਪਟਿਆਲੇ ਵਾਲਿਓ ਬਰਨਾਲੇ ਵਾਲਿਓ ਮੁਕਸਰ ਵਾਲੇ ਦਾ ਪਹਿਲੇ ਪੀੜਤਾ ਹੈ ਵੀ ਸਾਨੂੰ ਨਹੀਂ ਕੁਝ ਹੁੰਦਾ ਉਹ ਉਸੇ ਨਹਿਰ ਤੇ ਫਿਲਟਰੀ ਲੱਗਣ ਜਾ ਰਿਹਾ ਉੱਥੋਂ ਸਾਨੂੰ ਕੈਮੀਕਲ ਪਾ ਕੇ ਜ਼ਹਿਰ ਦਿਆ ਅਸੀਂ ਕਿੰਨੇ ਵਾਰੀ ਕਲਪਤਿਆਂ ਨੂੰ ਮੈਨੂੰ ਕਹਿਆ ਸਾਲ ਹੋ ਗਏ ਤੁਹਾਡਾ ਪਾਣੀ ਧਰਤੀ ਹਟੋ ਮੁੱਕ ਚਲਿਆ ਤੁਸੀਂ ਤੁਹਾਡੇ ਕੋਲੇ ਡੈਡ ਲਾਈਨ ਹੈ 40 ਤੱਕ ਦੀ 14 15 ਸਾਲ ਦਾ ਧਰਤੀ ਹਟਾ ਪਾਣੀ ਬਚਿਆ ਅੱਜ ਉੱਠ ਕੇ ਰੌਲਾ ਪਾ ਲ ਗਏ ਐਡੀ ਜੀਪ ਕੱਢੀ ਫਿਰਦੇ ਹੋ ਹਲਦਾ ਕੁਝ ਵੀ ਨਹੀਂ ਕਰਨੀ ਹੋਈ ਆ ਦੇਖੀ ਹੁਣ ਗਾਂ ਲਾਉਣਗੇ ਲੋਕ ਸਾਸ ਸਦਾ ਨਾੜ ਨੂੰ ਅੱਗ ਲਾਏ ਬਣਾ ਕਿੰਨੇ ਟਡੀਆਂ ਦੇ ਆਂਡੇ ਫੂਕੋਗੇ ਬੱਚੇ ਫੂਕੋਗੇ ਜਾਨਵਰ ਫੂਕੋਗੇ ਕਿੰਨੇ ਰੁੱਖ ਤੁਸੀਂ ਫੂਕੋਗੇ ਕਿੰਨਾ ਵਾਤਾਵਰਨ ਦੂਸ਼ਤ ਕਰੋਗੇ ਉਹ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਉਹ ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਵੀ ਤੇਰੀ ਉਹ ਨਿਕਲ ਗਈ ਹਲੇ ਜੀਵ ਨਿਕਲੀ ਉਹ ਵੀ ਨਿਕਲੂਗੀ ਯਾਦ ਰੱਖਿਓ ਤੁਸੀਂ ਸਮਝਣਾ ਤਾਂ ਹੈ ਨਹੀਂ ਜਿੰਨਾ ਮਰਜੀ ਕਲਪੀ ਜਾਗੇ ਤੁਸੀਂ ਆੜਾ ਲਾਇਆ ਦੁਸ਼ਮਣੀ ਬਿੱਡੀ ਹੋਈ ਹੈ ਕੁਦਰਤ ਦੇ ਨਾਲ ਵੀ ਛੱਡਣੀ ਕੱਖ ਨਹੀਂ ਨਾ ਧਰਤੀ ਜਿਉਂਦੀ ਛੱਡਣੀ ਹੈ ਨਾ ਪਾਣੀ ਨਾ ਹਵਾਵਾਂ ਅਸੀਂ ਤਬਾਹ ਕਰਨੇ ਆਂ ਬੈਠੇ ਰੋ ਘਰਾਂ ਚ ਚੱਕੀ ਫਿਰੋ ਮੋਢਾਂ ਦੇ ਜਵਾਕਾਂ ਨੂੰ ਹਸਪਤਾਲ ਡਾਕਟਰਾਂ ਕੋਲੇ ਵੀ ਸਾਡੇ ਜਵਾਕ ਨੂੰ ਕੈਂਸਰ ਹੋ ਗਿਆ ਜੀ ਇਹ ਇਹਦੇ ਦਾ ਜੀ ਗੁਰਦੇ ਫੇਲ ਹੋ ਗਏ ਜੀ ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋ ਜਾਂਦੇ ਆ ਇਹ ਪਾਣੀ 11ਰਾਂ ਕਰਕੇ ਉਹਦੇ ਤਾਂ ਹਾਂ ਮਾਰਦੇ ਹੋ ਸਾਡਾ ਜਵਾਕ ਬਚਾ ਲਓ ਓਏ ਅਜੇ ਬਥੇਰੇ ਮੇਰੇ ਕੋਲੇ ਆਉਂਦੇ ਆ ਸਾਡੇ ਜਵਾਕ ਬਾਰੇ ਕਹੋ ਜੀ ਹਸਪਤਾਲ ਚ ਕਹੋ ਜੀ 20 ਕਰੋੜ ਦਾ ਠੀਕਾ ਲੱਗਣਾ ਜੀ 25 ਕਰੋੜ ਦਾ ਠੀਕਾ ਲੱਗਣਾ ਜੀ ਅਸੀਂ ਮਾਰੇਗੇ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਹੈਗਾ ਲੜਨ ਨੂੰ ਕੋਈ ਤਿਆਰ ਨਹੀਂ ਮੈਂ ਦੇਖਦਾ ਕੱਲ ਨੂੰ ਚਮਕੌਰ ਸਾਹਿਬ ਦੇ ਨੇੜੇ ਕਿੰਨੇ ਕ ਬੰਦੇ ਆਉ ਬਿੱਲੇ ਨਾਲੇ ਬਿੱਲੇ ਲੋਕ ਨੇ ਬੜਾ ਕੰਮ ਨਹੀਂ ਵੀ ਕੰਮ ਅਸੀਂ ਬਹੁਤ ਆ ਆ ਦੋ ਦਿਨ ਤੁਸੀਂ ਬਾਡੀ-ਬੱਡ ਕੇ ਭੇਲੇ ਹੋਏ ਫਿਰਦੇ ਹੋ ਫਿਰ ਵੀ ਨਹੀਂ ਆ ਪਾਉਣਾ ਹੁੰਦਾ ਸੋ ਕੱਲ ਨੂੰ 27 ਤਰੀਕ ਹੈ ਗੁਰੂ ਘਰ ਵੀਰ ਸਾਹਿਬ ਜੰਡ ਸਾਹਿਬ ਨੇੜੇ ਚਮਕੌਰ ਸਾਹਿਬ ਪਹੁੰਚਣਾ ਅਸੀਂ ਪਹੁੰਚ ਰਹੇ ਹਾਂ ਸਾਡੀ ਸਾਰੀ ਟੀਮ ਪਹੁੰਚ ਰਹੀ ਹੈ ਟੀਮ ਕਾਲੇ ਪਾਣੀਆਂ ਦਾ ਮੋਰਚਾ ਤੇ ਉੱਥੇ ਲੋਕਾਂ ਨੂੰ ਸਮਝਾਉਣਾ ਵੀ ਅਸੀਂ ਕਿਸੇ ਵੀ ਹਾਲ ਦੇ ਵਿੱਚ ਜਿਹੜਾ 200 ਏਕੜ ਜ਼ਮੀਨ ਕਿਰਾਏ ਕਰਕੇ ਇਹ ਅਇਤੇ ਜ਼ਹਿਰ ਦੇ ਕੇ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਹੋਰ ਹੋਰ ਜ਼ਹਿਰ ਦੀ ਪਹਿਲਾਂ ਨਹੀਂ ਸਾਫ ਨਹੀਂ ਕੀਤੀ ਗਈ ਉਵੇਂ ਚੱਲ ਰਹੀ ਹੈ ਪਰ ਹੋਰ ਜ਼ਹਿਰ ਲਾਉਣ ਦੀ ਤੁਹਾਨੂੰ ਤਿਆਰੀ ਕਰ ਰਹੇ ਸੋ ਕੱਲ ਮਿਲਦੇ ਆ ਗੁਰੂ ਘਰ ਜਣ ਸਾਹਿਬ ਵੀਰ ਸਾਹਿਬ ਨੇੜੇ ਚਮਕੌਰ ਸਾਹਿਬ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ